ਇਹ ਵੀਡੀਓ ਇੱਕ ਲੇਡੀ ਨੂੰ ਲੈ ਕੇ ਗਈ ਸੀਗੀ ਅਮਰitsar ਦੇ ਵਿੱਚੋਂ ਕਿ ਇਸ ਨੂੰ ਟਾਰਗੇਟ ਕਰਕੇ ਨਹੀਂ ਬਣਾਈ ਗਈ ਸੀ ਇਹ ਸਮਾਜ ਨੂੰ ਮੈਡੀਕਲੀ ਜਾਗਰੂਕ ਕਰਨ ਲਈ ਬਣਾਈ ਗਈ ਸੀ ਤਮਦੀ ਆਪਣੀ ਅਲੱਗ ਜਗ੍ਹਾ ਹੈ ਰੱਬ ਦਾ ਨਾਮ ਲੈਣ ਦੀ ਆਪਣੀ ਅਲੱਗ ਜਗ੍ਹਾ ਹੈ ਲੇਕਿਨ ਜੋ ਮੈਡੀਕਲ ਟਰੀਟਮੈਂਟ ਬੰਦਾ ਉਹ ਜ਼ਰੂਰ ਕਰਵਾਇਆ ਅੱਜ ਅਸੀਂ ਸੀਪੀ ਆਫਿਸ ਪਹੁੰਚੇ ਆਂ ਔਰ ਸਾਡੇ ਵੀਰ ਨੇ ਮੁਹਾਲੀ ਦੇ ਵਿੱਚ ਸੇਵਾ ਕਰਦੇ ਨੇ ਸੌਰੰਜੀਤ ਸਿੰਘ ਆ ਪੰਜਾਬ ਜਾਂਦਾ ਕਿ ਇਹੋ ਜਿਹੇ ਪੁੱਤ ਨਹੀਂ ਜੰਮਨੇ ਜਿਹੜੇ ਇੰਨੀ ਸੇਵਾ ਕਰਦੇ ਆ ਆਪਾਂ ਉਧਾਂ ਦੇ ਕਹਿੰਦੇ ਆ ਸਭ ਕੁਝ ਰੱਬ ਕਰਵਾਂਦਾ ਜੇ ਕਿਸੇ ਨੂੰ ਬ੍ਰੈਸਟ ਕੈਂਸਰ ਹੋ ਗਿਆ ਤਾਂ ਉਹਨਾਂ ਨੂੰ ਦਵਾਈ ਦੀ ਲੋੜ ਆ ਤੇ ਉਹ ਵੀ ਰੱਬ ਹੀ ਦੱਸ ਰਿਹਾ ਨਾ ਮੈਂ ਇਹ ਅਦਰ ਉਦਰ ਦੀਆਂ ਦਰਖਾਸਤਾਂ ਦੇ ਕੇ ਕਿਸੇ ਨੂੰ ਤੰਗ ਕਰਨਾ ਅੱਜ ਦੇਖੋ ਇੰਨੀ ਦੂਰੋਂ ਆਏ ਨੇ ਸ਼ਾਇਦ ਮੁਹਾਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਚਾਰ ਪੰਜ ਕੇਸ ਅੱਜ ਇਹਨਾਂ ਨੇ ਡੀਲ ਨਹੀਂ ਜੀ ਕਿਸੇ ਮੈਂ ਦਰਖਾਸਤ ਪੜੀ ਹੈ ਮੈਂ ਵੀਡੀਓ ਦੇਖੀਏ ਮੈਨੂੰ ਬਿਲਕੁਲ ਨਹੀਂ ਲੱਗਦਾ ਕਿਸੇ ਧਰਮ ਨੂੰ ਟਾਰਗੇਟ ਕੀਤਾ ਕਿ ਲੇਡੀ ਸੀ ਕਿ ਉਹਨੂੰ ਬ੍ਰੈਸਟ ਕੈਂਸਰ ਸੀ ਕਿ ਉਹਨੂੰ ਇਲਾਜ ਦੀ ਲੋੜ ਸੀਗੀ ਤੇ ਆਪਾਂ ਕਹਿੰਦੇ ਆ ਕਿ ਦੇਖੋ ਧਰਮ ਆਪਣੀ ਥਾਂ ਤੇ ਆਇਆ ਇਲਾਜ ਆਪਣੇ ਥਾਂ ਤੇ ਉਸ ਜੀ ਦਾ ਡਾਕਟਰ ਹੀ ਲਾਜ ਹੋਣਾ ਚਾਹੀਦਾ ਮੇਰਾ ਨਾਮ ਸਵਰਨਜੀਤ ਸਿੰਘ ਹੈ ਮੈਂ ਹੌਲੀ ਤੋਂ ਬਿਲੋਂਗ ਕਰਦਾ ਔਰ ਸੜੀ ਕਲਾਫਿਕ ਕੰਪਲੇਂਟ ਸਗੀ ਅਸੀਂ ਸਮਾਜ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ ਤੇ ਐਸਐਸਪੀ ਸਾਹਿਬ ਅੰਦਰ ਸਰਕਲ ਇੱਕ ਕੰਪਲੀਟ ਦੇ ਤਹਿਤ ਆਏ ਸੀਗੇ ਤੇ ਕਿਹੜੀ ਕੜੀ ਸੱਚਦਾਵਾਰ ਕੀ ਕੰਪਲੀਟ ਸਾਡੀ ਸੰਸਥਾ ਦਾ ਨਾਮ ਹੈ ਸਰਵ ਹਿਊਮੈਨਿਟੀ ਸਰਵ ਗੋਡ ਚੈਰੀਟੇਬਲ ٹرسٹ ਇੱਕ ਖਰੜ ਮਹੌਲੀ ਦੇ ਵਿੱਚ ਅਸੀਂ ਕੰਮ ਕਰਦੇ ਆ ਤੇ ਜੋ ਜਿਨ੍ਹਾਂ ਪੇਸ਼ੈਂਟ ਹੋਵੇ ਕੋਈ ਵੈਲੀ ਵਾਰਿਸ ਨਹੀਂ ਹੁੰਦਾ ਬਹੁਤ ਹੀ ਕ੍ਰੋਨਿਕ ਡਿਜ਼ੀਜ਼ ਹੁੰਦਾ ਬਹੁਤ ਹੀ ਭਿਆਨਕ ਹਾਲਾਤ ਦੇ ਵਿੱਚ ਹੁੰਦੇ ਆ ਆਪਣੇ ਆਪ ਨੇ ਸਾਥ ਛੱਡਿਆ ਹੁੰਦਾ ਸੀ ਉਹਨਾਂ ਦਾ ਸੇਵਾ ਸੰਭਾਲ ਤੇ ਇਲਾਜ ਕਰਾਉਂਦੇ ਆ ਵੀਡੀਓ ਤੁਸੀਂ ਕੀ ਪਾਈ ਹੈ ਇਸ ਕੰਪਲੀਟ ਨੂੰ ਮਤਲਬ ਹੋ ਜਾਏਗੀ ਅਸੀਂ ਵੀਡੀਓ ਇੱਕ ਲੇਡੀ ਨੂੰ ਲੈ ਕੇ ਗਏ ਸੀਗੇ ਅੰਮ੍ਰਿਤਸਰ ਦੇ ਵਿੱਚੋਂ ਤੇ ਬਹੁਤ ਹੀ ਭਿਆਨਕ ਹਾਲਾਤ ਸੀਗੇ ਉਹਦੇ ਛਾਤੀ ਦੇ ਵਿੱਚੋਂ ਕੀੜੇ ਨਿਕਲ ਰਹੇ ਸੀਗੇ ਤੇ ਉੱਥੇ ਅਸੀਂ ਇੱਕ ਵੀਡੀਓ ਬਣਾਈ ਸੀ ਜੋ ਕਿ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਬਣਾਈ ਗਈ ਸੀ ਇਹ ਸਮਾਜ ਨੂੰ ਮੈਡੀਕਲੀ ਜਾਗਰੂਕ ਕਰਨ ਲਈ ਬਣਾਈ ਗਈ ਸੀ ਤਾਂ ਕਿ ਲੋਕਾਂ ਨੂੰ ਇਸ ਗੱਲ 'ਤੇ ਅਵੇਅਰ ਕੀਤਾ ਜਾ ਸਕੇ ਕਿ ਅਧਿਆਤਮ ਦੀ ਆਪਣੀ ਅਲੱਗ ਜਗ੍ਹਾ ਹੈ ਔਰ ਮੈਡੀਕਲ ਟਰੀਟਮੈਂਟ ਦੀ ਆਪਣੀ ਅਲੱਗ ਜਗ੍ਹਾ ਹੈ ਤੇ ਉਸ ਸੰਬੰਧੀ ਕੁਝ ਮਿਸਅੰਡਰਸਟੈਂਡਿੰਗ ਸੀਗੀ ਤੇ ਸਾਡੇ ਖਿਲਾਫ ਕੰਪਲੇਨ ਸੀ ਉਸ ਬਾਬਤ ਅਸੀਂ ਆਏ ਸੀਗੇ ਇੱਥੇ ਗੱਲ ਜੀ ਇਹਦੇ ਬਾਰੇ ਕੀ ਤੇ ਐਸਐਸਪੀ ਸਾਹਿਬ ਨੇ ਸਾਡੀ ਜੋ ਜਵਾਬ ਸੀ ਉਹ ਲਿਆ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਜੋ ਵੀ ਬੰਦੀ ਕਾਰਵਾਈ ਹੋਈ ਜੀ ਉਹ ਰਿਕਾਰਡਿੰਗ ਜਸਟਿਸ ਜੂਰ ਕਰਾਂਗੇ ਤੁਹਾਡੇ ਲੋਕ ਕਿਸੇ ਨੂੰ ਡਾਕਰ ਕਰਦੀ ਕਿਤਾਗੇ ਨਹੀਂ ਬਿਲਕੁਲ ਨਹੀਂ ਆ ਪੰਜਾਬ ਪੁਲਿਸ ਨੇ ਬਹੁਤ ਵਧੀਆ ਸਹਿਯੋਗ ਕੀਤਾ ਰਹਿਣ ਲੱਗ ਰਿਹਾ ਵੀ ਸਾਨੂੰ ਤੁਹਾਨੂੰ ਟਾਲਣ ਕੀਤਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਾਡਾ ਇਹ ਕਹਿਣਾ ਹੈ ਕਿ ਜੀ ਜਿੱਥੇ ਮੈਡੀਕਲ ਟਰੀਟਮੈਂਟ ਦੀ ਲੋੜ ਹੈ ਉੱਥੇ ਮੈਡੀਕਲ ਟਰੀਟਮੈਂਟ ਜ਼ਰੂਰ ਕਰਵਾਇਆ ਜਾਏ ਹਾਂ ਅਧਿਆਤਮ ਦੀ ਆਪਣੀ ਅਲੱਗ ਜਗ੍ਹਾ ਹੈ ਰੱਬ ਦਾ ਨਾਮ ਲੈਣ ਦੀ ਆਪਣੀ ਅਲੱਗ ਜਗ੍ਹਾ ਹੈ ਲੇਕਿਨ ਜੋ ਮੈਡੀਕਲ ਟਰੀਟਮੈਂਟ ਬੰਦਾ ਹੋ ਉਹ ਜ਼ਰੂਰ ਕਰਵਾਇਆ ਜਾਵੇ ਮੋਡਿਲਾ ਇਲਾਜ ਡਾਕਟਰ ਇਲਾਜ ਜ਼ਰੂਰ ਕਰਵਾਇਆ ਜਾਵੇ ਐਡਵੋਕੇਟ ਹਰ ਸਿਮਰਨਜੀਤ ਸਿੰਘ ਸਕੱਤਰ ਜਸ ਸੇਵਾ ਸੁਸਾਇਟੀ ਅੰਮ੍ਰਿਤਸਰ ਅਰਕਿਤ ਜੀ ਕਾ ਇਹ ਬਹੁਤ ਵਧੀਆ ਲੱਗੀ ਅੱਜ ਅਸੀਂ ਸੀਪੀ ਆਫਿਸ ਪਹੁੰਚੇ ਆਂ ਔਰ ਸਾਡੇ ਵੀਰ ਨੇ ਮੋਹਾਲੀ ਦੇ ਵਿੱਚ ਸੇਵਾ ਕਰਦੇ ਨੇ ਸੌਰਨਜੀਤ ਸਿੰਘ ਪੰਜਾਬ ਜਾਂਦਾ ਕਿ ਇਹੋ ਜਿਹੇ ਪੁੱਤ ਨਹੀਂ ਜੰਮਨੇ ਜਿਹੜੇ ਇੰਨੀ ਸੇਵਾ ਕਰਦੇ ਆ ਔਰ ਉਹਨਾਂ ਖਿਲਾਫ ਇੱਕ ਦਰਖਾਸਤ ਆਈ ਸੀ ਔਰ ਵਿਦਾਊਟ ਐਨੀ ਮਤਲਬ ਅਸੀਂ ਵੀ ਸਾਰੇ ਵਿਦਾਊਟ ਟੇਕਿੰਗ ਐਨੀ ਲੀਗਲ ਫੀਸ ਕੁਝ ਵੀ ਪਤਾ ਲੱਗਾ ਕਿ ਇਸ ਵੀਰ ਜਿਹੜਾ ਪੰਜਾਬ ਦੀ ਇੰਨੀ ਸੇਵਾ ਕਰਦਾ ਹੈ ਪੰਜਾਬ ਦੇ ਮਰੀਜ਼ਾਂ ਦੀ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਜਿਨ੍ਹਾਂ ਨੂੰ ਤੁਸੀਂ ਲਾਗੋ ਲੰਗਦੇ ਨਾ ਲੋਕ ਤੇ ਲੋਕਾਂ ਨੂੰ ਲੱਗਦਾ ਬੋ ਆਂਦੀ ਹੈ ਫਿਰ ਰੋਕਣ ਲੱਗਦਾ ਕਿੜੇ ਕੌਣ ਕੱਢੂਗਾ ਪਰ ਚੈੱਕ ਕਰ ਲਿਓ ਕਿ ਕੀ ਕੀ ਉਹ ਕਰਦਾ ਉਹਨਾਂ ਖਿਲਾਫ ਵੀ ਦਰਖਾਸਤ ਸੀ ਠੀਕ ਹੈ ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਨਾਂ ਦਾ ਰੋਸ਼ ਹੋ ਸਕਦਾ ਹੈ ਔਰ ਅਸੀਂ ਉਹ ਦਰਖਾਸਤ ਦੇ ਵਿੱਚ ਆਪਣਾ ਪੱਖ ਰੱਖਿਆ ਪੱਖ ਰੱਖਣ ਤੋਂ ਬਾਅਦ ਸਾਨੂੰ ਪੁਲਿਸ ਡਿਪਾਰਟਮੈਂਟ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਜਿਗਾ ਵੀ ਸਾਰਾ ਚੀਜ਼ਾਂ ਵੇਖ ਕੇ ਉਹਦਾ ਜੋ ਪੱਖ ਨੇ ਤੇ ਜਸਟਿਸ ਕਰਨਗੇ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਦਾ ਮੈਸੇਜ ਦੇਣਾ ਚਾਹਨਾ ਕਿ ਦੇਖੋ ਕੋਈ ਵੀ ਚੀਜ਼ ਹੈ ਅਸੀਂ ਉਹਨੂੰ ਉਦੋਂ ਤੱਕ ਹਾਵੀ ਕਰ ਲੈਂਦੇ ਆ ਇੱਕ ਕੈਂਸਰ ਨਾਲ ਛੋਟੀ ਜੀ ਗਿਲਤੀ ਤੋਂ ਸ਼ੁਰੂ ਹੁੰਦਾ ਹੈ ਇੱਕ ਕੈਂਸਰ ਦਾ ਕੇਸ ਸੀ ਬਸ ਕੈਂਸਰ ਦਾ ਛੋਟੀ ਜੀ ਗਿਲਤੀ ਤੋਂ ਕੇਸ ਸ਼ੁਰੂ ਹੁੰਦਾ ਹੈ ਰਾਪੋਸ ਗਿਲਟੀ ਨਾ ਇੱਧਰ ਉੱਧਰ ਕਿਤੇ ਹੁਣ ਥੋੜੇ ਦਿਨ ਪਹਿਲੇ ਗੁਰਨਾਨਕ ਹਸਪੀਟਲ ਲਿਕ ਸਾਡਾ ਵੀਰ ਆ ਉਹਨੂੰ ਮੈਂ ਹੀ ਚੁੱਕ ਕੇ ਖੜਿਆ ਸ਼ੋਕ ਜੋਸ਼ੀ ਉਹਨਾਂ ਨੂੰ ਸੱਪ ਲੱਗ ਗਿਆ ਤੇ ਜੇ ਉਹ ਸੱਪ ਲੇੜੇ ਦਾ 35 ਮਿੰਟਾਂ ਚ ਟਰੀਟਮੈਂਟ ਨਹੀਂ ਐਂਟੀ ਵੈਨਮ ਲੈਣਗੇ ਤੇ ਕਿਹੜੀ ਚੀਜ਼ ਆ ਉਹਨਾਂ ਨੂੰ ਠੀਕ ਕਰ ਸਕਦੀ ਆ ਜ਼ਰੂਰੀ ਹੈ ਨਾ ਆਪਾਂ ਉਦਾਂ ਦੇ ਕਹਿੰਦੇ ਆ ਸਭ ਕੁਝ ਰੱਬ ਕਰਵਾਉਂਦਾ ਜੇ ਕਿਸੇ ਨੂੰ ਬ੍ਰੈਸਟ ਕੈਂਸਰ ਹੋ ਗਿਆ ਤਾਂ ਉਹਨੂੰ ਵੀ ਦਵਾਈ ਦੀ ਲੋੜ ਆ ਤੇ ਉਹ ਵੀ ਰੱਬ ਹੀ ਦੱਸ ਰਿਹਾ ਨਾ ਕਿ ਹਾਂ ਉਹਦੀ ਛਾਤੀ ਖੁੱਲੀ ਪਈ ਹਥੋਂ ਅੰਦਰੋਂ ਦਿਲ ਧੜਕ ਰਿਹਾ ਸੀ ਉਹ ਵੀਡੀਓ ਜੇ ਕਿਤੇ ਚਲਾ ਸਕੇ ਉਸ ਤੋਂ ਬਾ ਜਿੰਨਾ ਮਰਜੀ ਅਸੀਂ ਕਰ ਲਈਏ ਮੈਂ ਵੀ ਰੱਬ ਦਾ ਨਾਮ ਸਵੇਰੇ ਰੋਜ਼ ਜਪਜੀ ਸਾਹਿਬ ਪਾਠ ਕਰਕੇ ਆਉਣਾ ਕਿ ਬਾਬਾ ਜੀ ਮੇਰਾ ਦਿਲ ਵਧਿਆ ਚੜਾਓ ਰਾਤੀ ਅਰਦਾਸ ਕਰਦਾ ਕਿ ਦਿਨ ਵਧਿਆ ਲੰਘਿਆ ਸਵੇਰੇ ਉੱਠ ਕੇ ਕੰਮਾ ਸ਼ੁਕਰ ਹੈ ਰਾਤ ਮੈਂ ਫਿਰ ਦੁਬਾਰਾ ਮੇਰੇ ਸਾਥ ਜਲ ਪਏ ਨੇ ਪਰ ਇਹਦਾ ਮਤਲਬ ਐ ਥੋੜੀ ਕਿ ਮੈਂ ਆ ਕੇ ਵਕਾਲਤ ਨਾ ਕਰਾਂ ਤੇ ਮੇਰੀ ਰੋਟੀ ਕਿੱਦਾਂ ਚੱਲੇਗੀ ਮੇਰਾ ਕਿੱਤਾ ਵਕਾਲਤ ਐ ਜੇ ਕਿਸੇ ਨੂੰ ਬਿਮਾਰੀ ਐ ਤੇ ਡਾਕਟਰ ਕੋਲ ਜਾਣਾ ਜ਼ਰੂਰੀ ਐ ਇਹੀ ਵੀਰ ਦਾ ਮੈਸੇਜ ਸੀ ਬੜਾ ਪਲਾਈਟ ਜਿਹਾ ਇਹਨੂੰ ਇੰਨੀ ਹਿਊਨ ਕਰਾਈ ਦੇ ਦਿੱਤੀ ਮੈਂ ਤਾਂ ਕਹਾਂਗਾ ਕਿ ਜਿਨ੍ਹਾਂ ਨੇ ਦਿੱਤੀ ਨਾ ਉਹ ਵੀ ਇਹਨੂੰ ਆਪਣਾ ਭਰਾ ਸਮਝੋ ਜੱਫੀ ਔਰ ਇਹ ਗੱਲ ਸੋਚੋ ਕਿ ਇੱਕ ਬੰਦਾ ਪੰਜਾਬ ਦੀ ਕਿੰਨੀ ਸੇਵਾ ਕਰ ਰਿਹਾ ਤੁਹਾਨੂੰ ਵੀ ਮਰੀਜ਼ਾਂ ਦੀ ਲੋੜ ਪੈਂਦੀ ਨਾ ਜਿਹੜੇ ਨਹੀਂ ਟੈਕਲ ਕਰ ਸਕਦੇ ਇਹਨਾਂ ਦੀ ਯਕੈਂਦੇ ਨਾ ਸਰਵਿਸ ਆਫ ਹਿਮੈਨਿਟੀ ਸਰਵਿਸ ਆਫ ਗੋਡ ਕਿ ਇਨਸਾਨੀਅਤ ਦੀ ਸੇਵਾ ਰਬ ਦੀ ਸੇਵਾ ਇਹਨਾਂ ਨੂੰ ਭੇਜਿਆ ਕਰੋ ਆਪਣੀਆਂ ਬਾਹਵਾਂ ਬਣਾਈ ਦੀਆਂ ਐਵੇਂ ਅੱਧਰ ਉੱਧਰ ਦੀਆਂ ਦਰਖਾਸਤਾਂ ਦੇ ਕੇ ਕਿਸੇ ਨੂੰ ਤੰਗ ਕਰਨਾ ਅੱਜ ਦੇਖੋ ਇੰਨੀ ਦਰੋਂ ਆਏ ਨੇ ਸ਼ਾਇਦ ਮੁਹਾਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਚਾਰ ਪੰਜ ਕੇਸ ਅੱਜ ਇਹਨਾਂ ਨੇ ਡੀਲ ਕਰਨੇ ਹੋਣਗੇ ਪਰ ਇਹਨਾਂ ਨੂੰ ਪੁੱਜ ਦਾ ਚੱਕਰਾਂ ਵਿੱਚ ਪਾਤਾ ਕਿ ਆਪਣੇ ਰੈਗੂਲਰ ਕੋਰਸ ਤੋਂ ਇਹ ਭਟਕਣ ਅਸੀਂ ਨਾਲ ਇਹਨਾਂ ਦੇ ਹਰਾਸ ਕਰਾਂਗੇ ਕਿ ਸਾਰਾ ਪੰਜਾਬ ਇਹਨਾਂ ਦਾ ਸਾਥ ਦੇਗਾ। ਉਹਨੇ ਵੀ ਕਹਿਣਾ ਪਈ ਧਰਮ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਨੂੰ। ਨਹੀਂ ਜੀ ਕਿਸੇ ਮੈਂ ਦਰਖਾਸਤ ਪੜੀ ਹੈ। ਮੈਂ ਵੀਡੀਓ ਦੇਖੀਏ ਮੈਨੂੰ ਬਿਲਕੁਲ ਨਹੀਂ ਲੱਗਦਾ ਕਿਸੇ ਧਰਮ ਨੂੰ ਟਾਰਗੇਟ ਕੀਤਾ ਗਿਆ। ਇਹਨਾਂ ਜ਼ਰੂਰ ਇਹਨਾਂ ਨੇ ਕਿਹਾ ਕਿ ਲੋਕੀ ਜਿਹੜੇ ਨੇ ਵੇਖੋ ਮੈਂ ਵੀ ਕਹਿਣਾ ਵਾਂ ਕਿ ਜੇ ਮੈਂ ਵੀ ਕਿਸੇ ਨੂੰ ਐਵੇਂ ਹੀ ਲਾਰੇ ਲਾ ਦਵਾਂ ਕਿ ਤੂੰ ਐਦਾਂ ਠੀਕ ਹੋ ਜਾਵੇਂਗਾ ਨਹੀਂ। ਪਹਿਲਾਂ ਮੇਰਾ ਧਰਮ ਹੈਗਾ ਕਿ ਤੂੰ ਮੈਂ ਤੇਰੇ ਲਈ ਅਰਦਾਸ ਵੀ ਕਰਦਾ। ਠੀਕ ਹੈ ਹਰ ਬੰਦੇ 'ਚ ਰੱਬ ਵੱਸਦਾ ਹੈ। ਕਿ ਮੈਂ ਤੇਰੇ ਲਈ ਅਰਦਾਸ ਕਰਦਾ ਪਰ ਨਾਲ ਦੇ ਨਾਲ ਇਹ ਵੀ ਤੇ ਚਾਹੀਦਾ ਨਾ ਕਿ ਤੂੰ ਡਾਕਟਰੀ ਸਿਚੁਏਸ਼ਨ ਉਹ ਨਾ ਕ੍ਰੀਏਟ ਕੀਤੀ ਜਾਵੇ ਜਦੋਂ ਵਾਪਸੀ ਨਹੀਂ ਹੈਗੀ ਆ ਜੋ ਲੇਡੀ ਚਲੀ ਗਈ ਨਹੀਂ ਉਹ ਵਾਪਸ ਹੋ ਚੁੱਕੀ ਉਹ ਨਹੀਂ ਸੀ ਸਕਦੀ ਕਿਉਂਕਿ ਇੱਕ ਸਰੀਰ ਖੁੱਲਾ ਪਿੱਟ ਤੱਕ ਇਹ ਜਗਾ ਕੁੱਲੀ ਹੋਏਗੀ ਤੇ ਵਾਪਸੀ ਕਿਦਾਂ ਹੋ ਸਕਦੀ ਹੈ ਸੋ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਐਵੇਂ ਆਫੈਂਡਡ ਫੀਲ ਨਾ ਹੋਵੇ ਤੇ ਐਵੇਂ ਇਹਨੂੰ ਇਸ਼ੂ ਨਾ ਬਣਾਓ ਸਾਰੇ ਭਰਾਵਾ ਪਰ ਪਾਈਚਾਰਾ ਬਣਾ ਕੇ ਰੱਖੀਏ ਅੱਜ ਲੱਖੀ ਬਾਤ ਪੰਜਾਬ ਪ੍ਰਧਾਨ ਭਗਵਾਨ ਵਾਲਮੀ ਟੀਵੀ ਅਸਾਂ ਤੋਂ ਇੱਕ ਹੈ ਨਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀਗੀ ਅ ਮੁਕਤਾਦੀ ਸੇਵਾ ਕਰਕੇ ਐਨਜੀਓ ਆ ਤੇ ਸੋਸ਼ਲ ਮੀਡੀਆ ਤੋਂ ਮਨਾਂ ਦੀ ਵੀਡੀਓ ਦੇਖੀ ਸੀ ਕਿ ਮੈਂ ਇਹਨਾਂ ਨੂੰ ਪਰਸਨਲੀ ਨਹੀਂ ਜਾਣਦਾ ਅੱਜ ਕੰਪਲੇਂਟ ਹੋਈ ਹੈ ਤੇ ਅੱਜ ਆਪਾਂ ਇੱਥੇ ਆਏ ਆਂ ਕੰਪਲੇਂਟ ਦੇ ਵਿੱਚ ਜਿਹੜੀ ਲੇਡੀ ਸੀਗੀ ਉਹਨੂੰ ਬ੍ਰਸ਼ ਕੈਂਸਰ ਸੀਗੀ ਉਹਨੂੰ ਇਲਾਜ ਦੀ ਲੋੜ ਸੀਗੀ ਤੇ ਆਪਾਂ ਕਹਿੰਦੇ ਆ ਕਿ ਦੇਖੋ ਧਰਮ ਆਪਣੀ ਥਾਂ ਤੇ ਆਇਆ ਇਲਾਜ ਆਪਣੇ ਥਾਂ ਤੇ ਉਸ ਚੀਜ਼ ਦਾ ਡਾਕਟਰੀ ਇਲਾਜ ਹੋਣਾ ਚਾਹੀਦਾ ਸੀਗਾ ਔਰ ਇਹ ਰਿਗਾਰਡਿੰਗ ਜਿਹੜੀਆਂ ਸਾਡੀਆਂ ਕੰਪਲੇਂਟਾਂ ਸੀਗੀਆਂ ਔਰ ਰਿਵੈਂਜ ਕਰਕੇ ਜਿਹੜਾ ਵਾ ਜਿਹੜੀ ਦੂਜੀ ਪਾਰਟੀ ਆ ਉਹਨਾਂ ਵੱਲੋਂ ਜਿਹੜਾ ਮੈਨੂੰ ਵੀ ਜਿਹੜਾ ਟਾਰਗੇਟ ਕੀਤਾ ਗਿਆ ਔਰ ਮੇਰੇ ਤੇ ਜਿਹੜੀ ਆ ਕੰਪਲੇਂਟ ਪਾਈ ਗਈ ਸੀਗੀ ਮੇਰੇ ਤੇ ਤੇ ਭਾਜੀ ਹੁਣ ਜਿਹੜੀ ਕੰਪਲੇਂਟ ਪਾਈ ਗਈ ਸੀਗੀ ਜਦਕਿ ਉਸ ਤੋਂ ਪਹਿਲਾਂ ਮੇਰੇ ਵੱਲੋਂ ਦਰਖਾਸਤਾਂ ਚਲਦੀਆਂ ਵੀਆਂ ਵਾ ਉਹਨਾਂ ਤੇ ਇੱਕ ਮੇਰੀ ਵਿਆਹਤੀ ਚਲਦੀ ਪਈ ਹੈ ਕੰਪਲੇਂਟ ਔਰ ਇੱਕ ਜਿਹੜੀ ਮੈਂ ਪੀਐਮ ਸਾਹਿਬ ਨੂੰ ਜਿਹੜੀ ਲੈਟਰ ਪਾਈ ਸੀਗੀ ਉਹ ਕਮਿਸ਼ਨਰ ਡੀਸੀਪੀ ਸਿਟੀ ਸਾਹਿਬ ਕੋ ਚਲਦੀ ਪਈ ਹੈ ਸੋ ਉਹਰੇ ਰਵਿੰਜ ਕਰਕੇ ਜਿਹੜਾ ਇਹ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ ਔਰ ਮੇਰੀ ਜਿਹੜੀ ਆ ਮੇਰਾ ਨਾਮ ਵਿੱਚ ਕੰਪਲੇਂਟ ਦੇ ਵਿੱਚ ਮੈਂਸ਼ਨ ਕੀਤਾ ਜਦਕਿ ਅਸਾ ਕੋਈ ਗੱਲ ਨਹੀਂ ਆ ਨਾ ਸੀ ਕਿਸੇ ਦੇ ਤਰ੍ਹਾਂ ਮੈਨੂੰ ਕੋਈ ਟਾਰਗੇਟ ਕੀਤਾ ਵਾ ਔਰ ਜਦ ਵੀ ਅਸੀਂ ਇਹ ਵੀਡੀਓ ਬਣਾਈ ਰਹੀਏ ਜਾਂ ਕੁਝ ਵੀ ਕਰੀਦਾ ਵਾ ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕਰੀਦਾ ਵਾ ਕਿ ਵੀ ਧਰਮ ਆਪਣੀ ਥਾਂ ਤੇ ਆ ਧਰਮ ਨੇ ਆਪਣਾ ਕੰਮ ਕਰਨਾ ਔਰ ਜਿਹੜਾ ਡਾਕਟਰੀ ਇਲਾਜ ਆ ਉਹ ਮਸਟ ਆ ਉਹ ਪਹਿਲਾਂ ਕਰਨਾ ਚਾਹੀਦਾ ਵਾ ਔਰ ਲੋਕਾਂ ਨੂੰ ਅਸੀਂ ਅਵੇਅਰ ਹੀ ਕਰੀਦਾ ਵਾ ਕਿਸੇ ਵੀ ਧਰਮ ਦੇ ਖਿਲਾਫ ਜਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਸਾਡੇ ਵੱਲੋਂ ਕਿਸੇ ਵੀ ਕਦੀ ਵੀ ਨਹੀਂ ਬੋਲਿਆ ਗਿਆ ਔਰ ਨਾ ਗਾਵਾ ਵੀ ਬੋਲਿਆ ਜਾਊਗਾ ਜਿਸ ਕੁਝ ਲੋਕ ਜਿਹੜੇ ਆ ਉਹਨਾਂ ਨੂੰ ਲੱਗਾ ਵਾ ਇਸ ਤਰੀਕੇ ਨਾਲ ਕਿ ਸਾਡੇ ਧਰਮ ਨੂੰ ਟਾਰਗੇਟ ਕੀਤਾ ਗਿਆ ਜਦ ਕਿ ਅਜਿਹਾ ਕੋਈ ਗੱਲ ਨਹੀਂ ਆ ਔਰ ਅੱਜ ਅਸੀਂ ਬਿਆਨ ਕਰਵਾ ਦਿੱਤੇ ਆ ਔਰ ਪੰਜਾਬ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ ਵਾ ਔਰ ਜਿਹੜੇ ਕੰਪਲੇਨਟ ਆ ਉਹ ਫਿਲਹਾਲ ਦੋ ਤਿੰਨ ਵਾਰੀ ਕਾਲ ਹੋ ਚੁੱਕੀ ਆ ਉਹ ਆਪ ਨਹੀਂ ਆ ਰਹੇ ਸੋ ਉਹਨਾਂ ਦੀ ਕੀ ਮਨਸ਼ਾ ਵਾ ਇਹ ਉਹ ਆਪ ਜਾਣਦੇ ਆ ਸੋ ਇਸ ਕਰਕੇ ਅਸੀਂ ਲਾਸਟ ਵਿੱਚ ਮੈਂ ਫੇਰ ਇਹ ਕਹਿਣਾ ਚਾਹਾਂਗਾ ਕਿ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਪਏ ਆ ਕਿ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ ਪਹਿਲਾਂ ਡਾਕਟਰੀ ਇਲਾਜ ਨਹੀਂ ਕਰਾਓ ਦਰਖਾਸਤ ਦੇ ਵੱਲੋਂ ਤੇ ਟਾਰਗੇਟ ਕਿਹੜੀ ਤਰ੍ਹਾਂ ਦੀ ਦਰਖਾਸਤ ਜੀ ਹੈ ਜੀ ਇਹ ਜਲੰਧ ਬਟਲੀ ਵੱਲੋਂ ਦਰਖਾਸਤ ਸੀਗੀ ਔਰ ਮੈਂ ਪਹਿਲਾਂ ਵੀ ਕਹਿ ਚੁੱਕਾ ਜੀ ਕਿਸੇ ਧਰਮ ਨੂੰ ਜਾਂ ਕਮਿਊਨਿਟੀ ਨੂੰ ਨਹੀਂ ਟਾਰਗੇਟ ਕੀਤਾ ਗਿਆ ਸੀਗਾ ਔਰ ਜਸt ਵੀਡੀਓ ਸੀਗੀ ਵੀਡੀਓ ਦੇ ਵਿੱਚ ਜੋ ਲੇਡੀ ਦੀ ਕੰਡੀਸ਼ਨ ਸੀਗੀ ਔਰ ਤੁਸੀਂ ਵੀਡੀਓ ਪਹਿਲਾਂ ਵੀ ਚੱਲੀ ਆ ਸੋਸ਼ਲ ਮੀਡੀਆ 'ਤੇ ਔਰ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਵੀ ਲੇਡੀ ਦਾ ਦਿੱਲੀ ਬਾਹਰ ਆ ਚੁੱਕਾ ਸੀਗਾ ਕੀੜੇ ਪਏ ਹੋਏ ਸੀਗੇ ਸੋ ਉਸ ਕੰਡੀਸ਼ਨ ਦੇ ਵਿੱਚ ਵੀ ਉਹ ਡਾਕਟਰੀ ਇਲਾਜ ਨਹੀਂ ਕਰਵਾ पाए ਤੇ ਇਸ ਕਰਕੇ ਜਿਹੜੀ ਆ ਉਹ ਅਵੇਅਰਨੈਸ ਕਰਕੇ ਜਿਹੜੀ ਆ ਉਹ ਵੀਡੀਓ ਬਣਵਾਈ ਗਈ ਸੀਗੀ ਔਰ ਵੀਡੀਓ ਚੋ ਵੀ ਦੇਰ ਵੀ ਸਕਦੇ ਆ ਕਿ ਵੀਡੀਓ ਦੇ ਵਿੱਚ ਕਿਸੇ ਵੀ ਕਮਿਊਨਿਟੀ ਨੂੰ ਇਹ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕੀਤਾ ਗਿਆ ਹੈ